ਤੇ ਜਿਹੜੇ ਪਖੰਡ ਵਾਲੇ ਹੁੰਦੇ ਨੇ, ਇਹ ਕਹਿਣਗੇ ਦਸ ਹਜ਼ਾਰ ਦੀ ਕੜਾਹੀ ਲੱਗੂ ਤਾਂ ਤੁਹਾਡਾ ਦੁੱਖ ਰੋਗ ਕੱਟਿਆ ਜਾਊ। ਕਹਿੰਦੇ ਤੁਸੀਂ ਦਸ ਮੰਗਦੇ ਹੋ, ਲਿਓ ਗਿਆਰਾਂ ਹਜ਼ਾਰ ਦੀ ਕੜਾਹੀ ਕਰ ਦਿਓ, ਗਿਆਰਾਂ ਦੀ ਕੜਾਹੀ ਕਰ ਦਿਓ। ਜੇ ਗਿਆਰਾਂ ਮੰਗਣਗੇ ਤਾਂ ਪੰਦਰਾਂ ਹਜ਼ਾਰ ਦੇਣ ਵਾਸਤੇ ਤਿਆਰ ਆ, ਵੀਹ ਹਜ਼ਾਰ ਦੇਣ ਨੂੰ ਤਿਆਰ ਹੋ ਜਾਂਦੇ। ਜੇ ਕਿਤੇ ਸਮਾਗਮ ਕਰਾਉਣਾ ਹੁੰਦਾ, ਐਡਾ ਪਿੰਡ ਵਸਦਾ ਹੈ, ਤਾਂ ਵੱਡੇ ਵੱਡੇ ਨੋਟ ਬਟੂਏ ਚੋਂ ਕੱਢਦਾ ਕੱਢਦਾ ਅਖੀਰ ਸੌ ਰੁਪਏ ਤੇ ਆ ਜਾਂਦਾ। ਲਓ ਜੀ, ਮੇਰੀ ਵੀ ਸੇਵਾ ਪਾ ਲਿਓ, ਮੇਰੀ ਵੀ ਪਾ ਲਿਓ ਸੇਵਾ। ਉਦਾਂ ਜੇ ਪਿੰਡ ਦੇ ਵਿੱਚ ਦਸ ਵੀਹ ਜਾਣੇ ਚੰਗੇ ਸਰਦੇ ਪੁੱਜਦੇ ਹੋਣ ਤਾਂ ਬੱਚੇ ਬਾਹਰ ਗਏ ਐ, ਜੇ ਉਹੀ ਮਹੀਨੇ ਦਾ ਪੰਜ ਸੱਤ ਹਜ਼ਾਰ ਸਾਲ ਦਾ ਇਕੱਠਾ ਕਰਕੇ ਪਾ ਲੈਣ ਤਾਂ ਕਿਤੋਂ ਢਾਲ ਦੀ ਲੋੜ ਹੀ ਨਹੀਂ ਪੈਂਦੀ। ਬੋਲ ਹੀ ਦਿੱਤਾ ਜਾਵੇ ਵੀ ਜਿਨ੍ਹਾਂ ਨੇ ਸ਼ਰਧਾ ਦੇ ਨਾਲ ਕੋਈ ਸੇਵਾ ਕਰਨੀ ਹੈ, ਕਰ ਲਓ ਆ ਕੇ। ਦਸ ਬਾਰਾਂ ਬੰਦੇ ਹੀ ਦੀਵਾਨ ਲਵਾ ਸਕਦੇ ਆ, ਉਦਾਂ ਲਵਾਉਣ ਤੇ ਆਉਣ। ਇਕੱਲੇ ਹੀ ਸਿੰਘ ਆਇਆ ਸੀ। ਅਸੀਂ ਆਸਟ੍ਰੇਲੀਆ ਗਏ, ਉਦੋਂ ਮੋਨਾ ਹੁੰਦਾ ਸੀ ਕਈ ਸਾਲ ਪਹਿਲਾਂ। ਫਿਰ ਉਹਨੇ ਕੇਸ ਰੱਖ ਲਏ, ਫਿਰ ਉਹਨੇ ਅੰਮ੍ਰਿਤ ਛਕ ਲਿਆ। ਫਿਰ ਉਹਦੇ ਮਨ 'ਚ ਫੁਰਨਾ ਬਣਿਆ, ਕਹਿੰਦਾ ਮੇਰਾ ਪਿੰਡ 'ਚ ਈਸਾਈ ਬਹੁਤ ਨੇ, ਈਸਾਈਆਂ ਦਾ ਹੀ ਪਿੰਡ ਹੈ, ਚਰਚ ਖੁੱਲਿਆ ਹੋਇਆ ਹੈ, ਸਕੂਲ ਹੈ ਈਸਾਈਆਂ ਦਾ, ਮੈਂ ਪਿੰਡ 'ਚ ਵੀ ਸਮਾਗਮ ਕਰਾਉਣਾ। ਇਕੱਲੇ ਨਹੀਂ ਆ ਕੇ ਕਹਿੰਦਾ ਮੇਰੇ ਨਾਲ ਸੇਵਾਦਾਰ ਕਿਹੜੇ ਲੱਗਣਗੇ? ਸੋ ਅਸੀਂ ਆਲੇ ਦੁਆਲੇ ਦੇ ਪਿੰਡਾਂ 'ਚੋਂ ਸੇਵਾਦਾਰ ਲਾ ਦਿੱਤੇ। ਜਿਵੇਂ ਹੁਣ ਤੁਸੀਂ ਜਲੰਧਰ ਵੱਲ ਪਹੁੰਚ ਗਏ ਸੀ, ਐਦਾਂ ਸੇਵਾਦਾਰ ਪਹੁੰਚ ਗਏ। ਤਿੰਨ ਦਿਨ ਦਾ ਸਮਾਗਮ ਹੋਇਆ ਤੇ ਤੀਜੇ ਦਿਨ ਅੰਮ੍ਰਿਤ ਸੰਚਾਰ ਹੋਇਆ। ਉੱਥੇ ਚਾਲੀ ਸਿੰਘਾਂ ਨੇ ਅੰਮ੍ਰਿਤ ਛਕ ਲਿਆ। ਚਾਲੀ ਸਿੰਘਾਂ ਨੇ। ਕਹਿੰਦਾ ਈਸਾਈਆਂ ਦਾ ਹੀ ਪਿੰਡ ਹੈ, ਦਿਨ ਦੇ ਦੀਵਾਨ ਸੀ, ਨੇੜੇ ਸ਼ਹਿਰ ਸੀ, ਅਜੇ ਸੰਗਤ ਘੱਟ ਆਈ। ਕਹਿੰਦਾ ਅਗਲੀ ਵਾਰ ਰਾਤ ਦੇ ਰੱਖਣੇ ਆ। ਉਹ ਪਿੰਡ ਵਾਲੇ ਵੀ ਸਾਰੇ ਕਹਿੰਦੇ ਰਾਤ ਦੇ ਰੱਖਣੇ ਆ, ਹੋਰ ਨਗਰਾਂ ਵਾਲੇ ਵੀ ਆ ਗਏ। ਸੋ ਇੱਕ ਬੰਦੇ ਦਾ ਹੀ ਉਦਮ, ਇੱਕ ਦਾ ਹੀ ਉਪਰਾਲਾ, ਬਾਕੀ ਕਿਰਪਾ ਤਾਂ ਸਤਿਗੁਰੂ ਕਰਦਾ ਹੁੰਦਾ। ਮਹਾਰਾਜ ਨੇ ਆਪ ਹੀ ਸੇਵਾ ਲੈ ਲੈਣੀ। ਉਹਨੇ ਜਦੋਂ ਆਪਣੀ ਵਡਿਆਈ ਕਰਵਾਉਣੀ ਹੈ, ਨਾਮ ਜਪਾਉਣਾ, ਉਹ ਵੀ ਆਪ ਹੀ ਜਪਾ ਲੈਣਾ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕੀਰਤ ਸੇਵਕ ਕੀ, ਤਹਾਂ ਤਹਾਂ ਉੱਠ ਧਾਵੈ। ਆ ਹੋਰ ਵੀ ਬੜੀਆਂ ਉਦਾਹਰਨਾਂ ਨੇੜੇ ਪਿੰਡਾਂ ਚੋਂ ਮਿਲ ਜਾਂਦੀਆਂ ਨੇ।